B C ਦੇ ਵਸਨੀਕਾਂ ਨੂੰ ਆਉਣ ਵਾਲੀ ਗਰਮੀ ਦੀ ਲਹਿਰ ਦਾ ਸਾਹਮਣਾ ਕਰਨ ਦੇ ਲਈ ਕਿਹਾ ਜਾ ਰਿਹਾ ਹੈ, ਜੋ ਤਾਪਮਾਨ ਨੂੰ ਤੀਹ ਡਿਗਰੀ ਤੇ ਇਸ ਤੋਂ ਵੱਧ ਦੇ ਉੱਚੇ ਪੱਧਰ ਤੱਕ ਭੇਜ ਸਕਦਾ ਹੈ। ਜਿਹਾ ਮੌਸਮ ਵਿਗਿਆਨੀਆਂ ਨੇ ਕਿਹਾ ਹੈ ਕਿ ਗਰਮੀ ਵੈਨਕੂਵਰ ਆਈਲੈਂਡ ਤੋਂ ਸ਼ੁਰੂ ਹੋਵੇਗੀ ਤੇ ਸ਼ਨੀਵਾਰ ਦੇ ਅਖੀਰਲੇ ਹਿੱਸੇ ਦੇ ਵਿੱਚ ਅੰਦਰੂਨੀ ਹਿੱਸੇ ਨੂੰ ਹਿੱਟ ਕਰਦੇ ਹੋਏ ਪੂਰੇ ਸੂਬੇ ਦੇ ਵਿੱਚ ਯਾਨੀ ਪੂਰਬ ਵੱਲ ਨੂੰ ਵਧੇਗੀ। ਊਰਜਾ ਮੰਤਰੀ ਜੈਸੀ ਔਸਬੋਰਨ ਨੇ ਕਿਹਾ ਹੈ ਕਿ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹਨਾਂ ਦੇ ਘਰ ਜਾਂ ਜਨਤਕ ਥਾਵਾਂ ਜਿਵੇਂ ਕਿ ਕੂਲਿੰਗ, ਏਅਰ ਕੰਡੀਸ਼ਨਿੰਗ ਇਮਾਰਤਾਂ ਤੇ ਬਾਹਰੀ ਵਾਟਰ ਮਿਸਟਿੰਗ ਸਟੇਸ਼ਨਾਂ ਨੂੰ ਲੱਭਣ ਦੇ ਲਈ ਕਿੱਥੇ ਜਾਣਾ ਹੈ। ਇਸ ਲਈ ਹੀਟ ਪੰਪ ਵਰਗੀ ਸਹੂਲਤ ਵੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ, ਜਿਸ ਦੇ ਨਾਲ ਗਰਮੀਆਂ ਦੇ ਵਿੱਚ ਠੰਡਕ ਦੇ ਵਿੱਚ ਰਹਿਣ ਤੇ ਸਰਦੀਆਂ ਦੇ ਵਿੱਚ ਨਿੱਘੇ ਰਹਿਣ ਦੇ ਵਿੱਚ ਮਦਦ ਮਿਲੇਗੀ। ਇਸ ਦੇ ਨਾਲ ਪਰਿਵਾਰਾਂ ਨੂੰ ਚੌਵੀ ਹਜ਼ਾਰ ਤੱਕ ਬਚਤ ਕਰਨ ਦਾ ਮੌਕਾ ਮਿਲੇਗਾ। ਲੋਅਰ ਮੇਨਲੈਂਡ ਦੇ ਆਲੇ ਦੁਆਲੇ ਚੀਜ਼ਾਂ ਗਰਮ ਹੋਣ ਵਾਲੀਆਂ ਨੇ। ਮੌਸਮ ਵਿਗਿਆਨੀਆਂ ਮੁਤਾਬਕ B C ਦੇ ਆਲੇ ਦੁਆਲੇ ਗਰਮੀ ਸ਼ਨੀਵਾਰ ਤੋਂ ਸ਼ੁਰੂ ਹੋਵੇਗੀ। ਲੋਅਰ ਮੇਨਲੈਂਡ ਦੇ ਵਿੱਚ ਪਾਣੀ ਦੇ ਨੇੜੇ ਤੀਹ ਡਿਗਰੀ ਤੱਕ ਜਿਹੜਾ ਤਾਪਮਾਨ ਪਹੁੰਚੇਗਾ ਤੇ ਸਭ ਤੋਂ ਗਰਮ ਜਿਹੜੇ ਨੇ ਉਹ ਐਤਵਾਰ ਤੇ ਸੋਮਵਾਰ ਦੇ ਦਿਨ ਆਉਂਦੇ ਨੇ, ਜਿਨ੍ਹਾਂ ਦਾ ਤਾਪਮਾਨ ਤੀਹ ਡਿਗਰੀ ਦੇ ਹੇਠਲੇ ਪੱਧਰ ਤੇ ਹੁੰਦਾ ਹੈ ਤੇ ਰਾਤ ਭਰ ਦਾ ਤਾਪਮਾਨ ਸੋਲਾਂ ਡਿਗਰੀ ਦੇ ਆਸੇ-ਪਾਸੇ ਹੈ। ਸੋਮਵਾਰ ਤੋਂ ਬੁੱਧਵਾਰ ਤੱਕ ਤਾਪਮਾਨ ਸੈਂਤੀ ਡਿਗਰੀ ਤੱਕ ਵਧਣ ਕਾਰਨ ਓਕਨਾਗਨ ਦੇ ਵਿੱਚ ਵਾਧੂ ਲੜੀ ਦੇਖੀ ਗਈ ਹੈ। ਪਾਰਾ ਵਧਣ ਦੇ ਨਾਲ ਤੁਸੀਂ ਕਿਸੇ ਵੀ ਤਰੀਕੇ ਨਾਲ ਠੰਡ ਰੱਖਣ ਦੀ ਕੋਸ਼ਿਸ਼ ਕਰਦੇ ਹੋ, ਸੰਭਾਵਤ ਤੌਰ ਤੇ ਸਥਾਨਕ ਪਾਵਰ ਤੇ ਪਾਣੀ ਪ੍ਰਣਾਲੀਆਂ ਤੇ ਦਬਾਅ ਪਵੇਗਾ। B C hydro ਦਾ ਕਹਿਣਾ ਹੈ ਕਿ ਇਸ ਨੇ ਕਮਜ਼ੋਰ ਘੱਟ ਆਮਦਨੀ ਵਾਲੇ ਵਿਅਕਤੀਆਂ ਦੀ ਮਦਦ ਕਰਨ ਲਈ ਸੂਬਾਈ ਪ੍ਰੋਗਰਾਮ ਦੇ ਹਿੱਸੇ ਵਜੋਂ ਗਿਆਰਾਂ ਹਜ਼ਾਰ ਏਅਰ ਕੰਡੀਸ਼ਨਰ ਜਿਹੜੇ ਨੇ ਉਹ ਲਗਾਏ ਨੇ। ਇਸ ਸਮੇਂ ਲਗਭਗ ਪੈਂਤੀ ਹਜ਼ਾਰ ਐਪਲੀਕੇਸ਼ਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਅਗਲੇ ਮਹੀਨੇ ਇੰਸਟਾਲੇਸ਼ਨ ਹੋਣੀ ਚਾਹੀਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਮਨਜ਼ੂਰਸ਼ੁਦਾ ਏਅਰ ਕੰਡੀਸ਼ਨਰ ਯੂਨਿਟਾਂ ਵਿੱਚੋਂ ਲਗਭਗ ਛਿਹੱਤਰ ਫੀਸਦੀ ਲੋਅਰ ਮੇਨਲੈਂਡ ਦੇ ਵਿੱਚ ਨੇ। ਅਕੀਨੋ ਨੇ ਕਿਹਾ ਹੈ ਕਿ ਇੱਕ ਸਧਾਰਨ ਤਰੀਕਾ ਇਹ ਯਕੀਨੀ ਬਣਾਉਣਾ ਹੈ ਕਿ ਤੁਸੀਂ ਆਪਣੇ ਬਲਾਈਂਡਸ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਵਰਤ ਰਹੇ ਹੋ ਤੇ ਤੁਸੀਂ ਆਪਣੇ ਅਪਾਰਟਮੈਂਟ ਜਾਂ ਆਪਣੇ ਘਰ ਨੂੰ ਰੰਗਤ ਕਰਦੇ ਹੋ ਤਾਂ ਤੁਸੀਂ ਪੈਂਹਠ ਫੀਸਦੀ ਤੱਕ ਗਰਮੀ ਨੂੰ ਰੋਕ ਰਹੇ ਹੋ। ਦੂਜੀ ਚੀਜ਼ ਜਿਸ ਦੀ ਅਸੀਂ ਸਿਫਾਰਿਸ਼ ਕਰਦੇ ਹਾਂ, ਉਹ ਹੈ ਐਨਰਜੀ ਸਟਾਰ ਦੀ ਵਰਤੋਂ ਕਰਨਾ। ਪਾਣੀ ਦੀ ਵਰਤੋਂ ਕਈ ਗਰਮੀ ਦੀ ਲਹਿਰ ਦੇ ਵੀ ਨੇੜਿਓਂ ਜਿਹੜੀ ਹੈ ਉਹ ਨਜ਼ਰ ਰੱਖੀ ਜਾਵੇਗੀ। ਇਹ ਖੇਤਰ ਮੌਜੂਦਾ ਸਮੇਂ ਵਿੱਚ ਪੜਾਅ ਇੱਕ ਪਾਣੀ ਦੀਆਂ ਪਾਬੰਦੀਆਂ ਵਿੱਚ ਹੈ, ਮਤਲਬ ਕਿ ਵਸਨੀਕਾਂ ਨੂੰ ਹਰ ਹਫ਼ਤੇ ਲਗਭਗ ਇੱਕ ਘੰਟੇ ਲਈ ਆਪਣੇ ਲਾਅਨ ਨੂੰ ਪਾਣੀ ਦੇਣ ਦੀ ਇਜਾਜ਼ਤ ਹੈ। ਹਰ ਕਿਸੇ ਨੂੰ ਪਾਣੀ ਲਾਉਣ ਦੀਆਂ ਪਾਬੰਦੀਆਂ ਦੀ ਪਾਲਣਾ ਕਰਨ ਲਈ ਆਪਣੀ ਭੂਮਿਕਾ ਨਿਭਾਉਣ ਦੀ ਲੋੜ ਹੁੰਦੀ ਹੈ, ਤਾਂ ਜੋ ਇਹ ਸੁਨਿਸ਼ਚਿਤ ਕੀਤਾ ਜਾ ਸਕੇ ਕਿ ਸਾਡੇ ਕੋਲ ਗਰਮ ਤੇ ਖੁਸ਼ਕ ਗਰਮੀਆਂ ਲਈ ਪਾਣੀ ਕਾਫੀ ਹੈ। ਇਹ ਅਸਲ ਵਿੱਚ ਇਸ ਗੱਲ ਤੇ ਵੀ ਨਿਰਭਰ ਕਰਦਾ ਹੈ ਕਿ ਲੋਕ ਆਪਣੇ ਪਾਣੀ ਦੀ ਵਰਤੋਂ ਕਿਵੇਂ ਕਰਦੇ ਨੇ। ਇਸ ਲਈ ਜੇਕਰ ਉਹ ਇਸ ਨੂੰ ਸੰਭਾਲਦੇ ਨੇ ਤੇ ਇਸ ਦੀ ਵਰਤੋਂ ਜਿੱਥੇ ਸਭ ਤੋਂ ਜ਼ਿਆਦਾ ਵੱਧ ਪਾਣੀ ਖਾਣਾ ਬਣਾਉਣ, ਸਫਾਈ ਕਰਨ ਲਈ ਵਰਤਦੇ ਨੇ, ਤਾਂ ਉਮੀਦ ਹੈ ਕਿ ਅਸੀਂ ਗਰਮੀਆਂ ਦੌਰਾਨ ਚੰਗੀ ਸਥਿਤੀ ਵਿੱਚ ਰਹਾਂਗੇ। ਉਹਨਾਂ ਕਿਹਾ ਕਿ ਪਾਣੀ ਦੀਆਂ ਪਾਬੰਦੀਆਂ ਆਮ ਤੌਰ ਤੇ ਘਰ ਤੋਂ ਬਾਹਰ ਵਰਤੋਂ ਕਾਰਨ ਵੱਧ ਜਾਂਦੀਆਂ ਨੇ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।